ਨੂੰ ਜਾਣਾ।
ਤੂੰ ਕੀ ਲੈਣਾ ਆ ਚਾਚੇ ਨਾਲ ਦੱਸ? ਹੂੰ, ਕੰਮ ਕਰਾਉਂਦਾ ਤਾਂ ਹੈ ਨਹੀਂ, ਤੂੰ ਤਾਂ ਨਹਾ ਕੇ ਮੌਜ ਨਾਲ ਖੜਾ ਹੈ, ਚਾਚਾ ਵਿਚਾਰਾ ਇਕੱਲਾ ਚੱਕੀ ਜਾਂਦਾ ਰੇ। ਹੂੰ, ਦੱਸ ਤੂੰ ਕੰਮ ਕਰਾਉਣਾ ਹੈ ਚਾਚੇ ਨਾਲ? ਵਿੱਚ ਨਾ ਜਾ ਇੱਧਰ, ਕੀੜੀਆਂ ਲੜ ਜਾਣੀਆਂ ਪੁੱਤ ਤੇਰੇ ਇੱਥੇ, ਇੱਥੇ ਖੜ ਜਾ।
ਆ ਤੂੰ ਦੱਸਿਆ ਹੀ ਨਹੀਂ, ਮਸਾਂ ਝਾੜ ਕੇ ਤੇ ਫੇਰ ਆਂ- ਲਿਆਂਦਾ।
ਕੀ?
ਪੂਰੀਆਂ ਕੀੜੀਆਂ ਸੀ।
ਉਹ ਚੱਲ ਕੋਈ ਨਹੀਂ, ਆਪਾਂ ਤਾਂ ਉੱਥੇ ਸਬਜ਼ੀ 'ਚ ਹੀ ਪਾਉਣੀ ਹੈ।
ਨਹੀਂ ਨਹੀਂ।
ਸਬਜ਼ੀ ਮੱਚਦੀ ਤਾਂ ਨਹੀਂ ਚਾਚਾ ਇਹਦੇ ਨਾਲ ਯਾਰ?
ਹੈਂ?
ਮੱਚਦੀ ਤਾਂ ਨਹੀਂ ਇਹਦੇ ਨਾਲ?
ਨਾ ਨਾ ਆਪਾਂ।
ਇਹ ਜ ਬਹੁਤ ਤੇਜ਼ ਜੀ ਰੇਹ ਹੈ ਗਲੀ ਹੋਈ।
ਹਾਂ ਹਾਂ।
ਤਾਂ ਹੀ ਆਣੇ ਮਿੱਟੀ ਮਿੱਟੀ ਜੀ ਪਾ ਲਾ ਉੱਤੋਂ, ਕਿਰਾਂ ਉੱਤੇ ਰੇਹ ਪਾ ਦਿਆਂਗੇ ਥੋੜੀ ਜੀ।
ਨਹੀਂ, ਇਹ ਸ- ਸਾਰਾ ਲੋਟ ਆ ਜਾਊਗਾ। ਉਹ ਪਰਾਂ ਨਾ ਜਿਹੜੀ ਉਹ ਥੋੜੀ ਜੀ ਕਰਕੇ ਪੱਧਰੀ ਜੀ।
ਹੂੰ ਹੂੰ ਵਿੱਚ ਮਿਕਸ ਕਰ ਲਾਂਗੇ ਉਹਨੂੰ, ਹਨਾ?
ਹੈਂ? ਫੇਰ ਕਰ ਦਿਆਂਗੇ। ਹਾਂ।
ਹੂੰ। ਸਾਹਿਬ ਸਿੰਘ, ਤੂੰ ਕੀ ਚਕਾਉਣਾ ਹੈ ਚਾਚਾ ਜੀ ਨਾਲ? ਰੇਹ ਕਾਹਦੇ ਚ ਪਾਉਣੀ ਆ ਆਪਾਂ ਇਹ? ਸਬਜ਼ੀ 'ਚ?
ਆਲੂ ਬੁਖਾਰਿਆਂ ਤੇ।
<laughs> ਸਬਜ਼ੀ 'ਚ ਵੀ ਪਾਉਣੀ ਹੈ, ਹੈਨਾ?
ਉਹ ਜਿਹੜੇ ਉਹ ਅਹ, ਉਹ ਲੱਗੇ।
ਇਹਨੂੰ ਸਾਰਾ ਪਤਾ ਲੱਗ ਜਾਣਾ ਚਾਚਾ ਆਪਾਂ ਕੀ ਕੀ ਕਰਦੇ ਆ, ਹਨਾ?
ਨਹੀਂ, ਉਹ ਆਲੂ ਹੈਂ ਥੋੜੀ ਆ, ਐਵੇਂ ਲੱਗਦੀ ਆ।
ਥੋੜੀ ਐ। ਚੱਲ ਮੈਂ ਤੇ ਸਾਹਿਬ ਧੱਕਾ ਲਾਉਣੇ ਆ ਤੋਰ, ਦੁਬਾਰਾ ਭਰ ਕੇ ਲੈ ਜਾਂਗੇ ਚਾਚਾ, ਆ ਜਾ। ਸਾਹਿਬ ਧੱਕਾ ਲਾਈ ਜਾਂਦਾ, ਲਾ ਤੋਰ ਲਈ ਇਹਨੇ ਤਾਂ ਇਕੱਲੇ ਨੇ। ਉਹ ਚੱਲੀ ਆ ਰੇੜੀ, ਉਧਰ ਵੇਖ ਲੈ ਇੱਧਰ।
ਉਹ ਨਹੀਂ ਤੋੜਨੀ।
ਪਾਸੇ ਹੋ ਜਾ, ਪਿੱਛੇ ਆ ਗਈ, ਆ ਗਈ, ਪਾਸੇ ਹੋ ਜਾ, ਪਾਸੇ। ਤੂੰ ਇੰਨਾ ਕਾਹਲਾ ਨਾ ਬਣਿਆ ਕਰ ਪੁੱਤ, ਆ ਜਾਂਦੇ ਉਹਨੂੰ ਚਾਚੇ ਨੂੰ। ਖੜ ਜਾ, ਫਿਰ ਆਪਾਂ ਦੋਨੇ ਲੈ ਕੇ ਚੱਲਾਂਗੇ। ਲਾ ਧੱਕਾ, ਖੜਨੀ ਨਹੀਂ ਚਾਹੀਦੀ ਗੱਡੀ ਆਪਣੀ। ਚੱਲ ਚੱਲ ਪੁੱਤ, ਉਹਦਾ ਜ਼ੋਰ ਲੱਗਦਾ ਚਾਚੇ ਦਾ। ਚੱਲ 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 ਚੱਲ, very good boy, very good boy. ਐਂ ਸਿੱਖ ਜਾਣਾ ਤੂੰ ਸਾਰਾ ਕੁਛ, ਹਨਾ? ਹੂੰ ਓਏ ਮੁੰਡੇ।
ਅੱਗੇ ਜਾ ਆਹ ਜਾਲ ਨਹੀਂ ਲਾਇਆ, ਹੁਣ ਜਾਲ ਲਾਇਆ ਤੇ ਵਧੀਆ।
ਹਾਂ, ਹੁਣ ਤਾਂ ਹੋ ਹੀ ਜਾਊ।
ਐ ਜਾਲ ਨਾ ਹਵਾ ਪੈਂਦੀ ਰਹਿੰਦੀ।
ਚਲੋ ਬਈ, ਬੈਕ ਲਾ, ਬੈਕ ਬੈਕ, ਇੱਧਰ ਮੂੰਹ ਕਰ ਆਇਆ ਨੂੰ।
ਇਹ ਕਰਾਂਗੇ ਉਹ ਫੇਰ।
ਇੱਟਾਂ ਨਾਲ ਨਾ ਲਾਈ, ਇੱਟਾਂ ਨਵੀਆਂ ਹੀ ਲਾਈਆਂ ਜੇ ਆਪਾਂ। ਹਾਂ ਦੋਸਤੋ, ਅੱਜ ਆਪਾਂ ਥੋੜ੍ਹਾ ਜਿਹਾ ਸਬਜ਼ੀ ਵਾਸਤੇ ਹੋਰ ਥਾਂ ਵਧਾ ਲਿਆ ਸੀ ਮੱਕੀ ਤੋਂ ਇੱਧਰ ਨੂੰ। ਦਸ ਗਿਆਰਾਂ ਫੁੱਟ ਤੇ ਬਾਉਂਡਰੀ ਕਰੀ ਸੀ, ਇੱਕ ਪਾਸੇ ਰਹਿੰਦੀ ਹੈ ਜੇ, ਤੇ ਥੋੜ੍ਹਾ ਜਿਹਾ ਇੱਧਰਲਾ ਪਾਸਾ ਸੀਗਾ ਡੂੰਘਾ, ਅਸੀਂ ਆਖਿਆ ਇੱਥੇ ਪਾਉਣੇ ਰੇਹ। ਚਾਚਾ ਇਹਨੂੰ ਬੱਠਲ 'ਚ ਪਾ, ਬੱਠਲ 'ਚ ਪਾ ਕੇ ਸਿੱਟਣਾ ਹੀ ਆ ਬਾਹਰ ਇਹ। ਹੈਲੋ, ਬੱਠਲ 'ਚ ਪਾ ਕੇ। ਪਰਾਂ ਸਾਡੇ ਗੰਨੇ ਤੇ ਮੱਕੀ ਬਹੁਤ ਸੋਹਣੀ ਹੋਈ ਖੜੀ ਹੈ। ਮੱਕੀ ਚਾਚਾ ਯਾਰ ਅਜੇ ਥੋੜ੍ਹੀਆਂ ਛਲੀਆਂ ਕੱਢੀਆਂ ਨੇ।
ਹੂੰ।
ਤੇ ਅੱਜ ਆਪਾਂ ਕਰਦੇ ਹੈਗੇ ਆ ਪੱਧਰ।
ਮੱਕੀ ਦੀ ਤਾਂ ਰੁੱਤ ਹੁਣ ਹੈ ਹੀ ਨਹੀਂ, ਮੱਕਦੀ ਆ।
ਸਾਹਿਬ ਸਿੰਘ ਵੀ ਸਾਡੇ ਨਾਲ ਕਰਾ ਰਿਹਾ ਹੈਗਾ ਕੰਮ।
ਤੇ ਨਾਲੇ ਜਿੱਦਾਂ ਜਿੱਦਾਂ ਅਸੀਂ ਕੰਮ ਕਰਦੇ ਉਵੇਂ ਉਵੇਂ ਸਿੱਖ ਰਿਹਾ ਹੈਗਾ। ਹੁਣ ਇਹਨੂੰ ਰੇਹ ਦਾ ਹੀ ਪਤਾ ਲੱਗ ਗਿਆ ਵੀ ਸਬਜ਼ੀ ਜਦੋਂ ਲਾਉਣੀ ਹੈ ਜਾਂ ਕੁਛ ਵੀ ਬੀਜਣਾ, ਰੇਹ ਦੇਸੀ ਪਾਉਣੀ ਪੈਂਦੀ ਹੈ। ਤੇ ਸਾਹਿਬ, ਆਪਾਂ ਰੇਹ ਕਾਹਦੇ ਵਾਸਤੇ ਲਿਆਏ ਆ ਪੁੱਤ?
ਇਹ ਮਿੱਟੀ ਨੂੰ ਦੋਣੇ ਤੇ ਤਾਂ ਤਿਆਰ।
ਅੱਛਾ, ਮਿੱਟੀ 'ਚ ਰਲਾਉਣੀ ਸੀ, ਫਿਰ ਆਪਾਂ ਸਬਜ਼ੀ ਲਾਵਾਂਗੇ ਇੱਥੇ।
ਫਿਰ ਆਪਾਂ ਦਾਦੀ ਦੋਣੀ ਆ।
ਠੀਕ ਹੈ, ਠੀਕ ਹੈ।
ਗੋਭੀ ਸ਼ਕਰਕੰਦੀ।
ਚਾਚਾ ਸਾਹਿਬ ਵੀ ਕੰਮ ਕਰਾਉਂਦਾ ਆਪਣੇ ਨਾਲ, ਹਨਾ ਯਾਰ?
ਹਾਂ ਸਾਹਿਬ, ਤੇਰੇ ਗੋਭੀ ਸ਼ਕਰਕੰਦੀ,
ਅਸੀਂ ਤਿੰਨੇ ਫਿਰ ਰਲ ਮਿਲ ਕੇ ਸਾਰੇ ਜਾਣੇ ਅਸੀਂ ਕੰਮ ਕਰ ਲੈਨੇ ਹੈਗੇ ਆ। ਤੇ ਚਾਚੇ ਨਾਲ ਵੀ ਜ਼ਿਆਦਾ ਇਹਦਾ ਲਗਾਵ ਹੈਗਾ, ਕਿਉਂ ਨਿੱਕੇ ਹੁੰਦੇ ਤੋਂ ਹੀ ਚਾਚਾ
ਆਲੂ ਬੁਖਾਰੇ। ਤਾਂ ਤੇਰੇ ਹਾਏ ਓਏ, ਤੂੰ ਤਾਂ ਕੰਮ ਹੀ ਖਰਾਬ ਕਰ ਦਿੱਤਾ ਤੇਰੇ।
ਇਹਦੇ ਲਈ ਫਿਰਦਾ ਰਹਿੰਦਾ ਆਪਦਾ ਜਦੋਂ ਕੰਮ ਧੰਦਾ ਕਰਦਾ। ਕੀੜੀਆਂ ਬਹੁਤ ਆ ਇੱਥੇ, ਕੀੜੀਆਂ। ਤੇ ਹੁਣ ਅਸੀਂ ਇੱਕ ਰੇਹੜੀ ਲੈ ਆਏ ਨੀਵਾਂ ਸੀ ਥੋੜ੍ਹਾ ਜਿਹਾ ਥਾਂ, ਮਿਕਸ ਜੀ ਹੈ ਮਿੱਟੀ ਤੇ ਰੇਹ, ਤੇ ਉੱਤੇ ਫਿਰ ਹੋਰ ਪਾ ਦਾਂਗੇ, ਫਿਰ ਅਸੀਂ ਲਾਵਾਂਗੇ ਸਬਜ਼ੀ। ਤੇ ਥੋੜ੍ਹੇ ਥੋੜ੍ਹੇ ਪਾਲਕ ਮੇਥੇ ਲਾ ਲਏ, ਇੱਥੇ ਨਵੀਂ ਸਬਜ਼ੀ ਲਾਵਾਂਗੇ ਹੁਣ ਪੂਰਾ ਚੰਗੀ ਤਰ੍ਹਾਂ ਤਿਆਰ ਕਰਕੇ, ਬਾਉਂਡਰੀ ਕਰਕੇ ਸਾਰੀ। ਲਾਈਏ ਚਾਚਾ ਬੈਕ ਉਹਨੂੰ।
ਖੜ ਜਾ।
ਆਹ ਤਾਂ ਆ ਗਏ ਦੋਸਤੋ ਆਪਣੇ ਛੋਲੇ ਬੀਜੇ। ਇਹ ਹੈ ਤਾਂ ਬਹੁਤ ਅਗੇਤੇ ਹੈ, ਥੋੜ੍ਹਾ ਜਿਹਾ ਪਾਣੀ ਨਾ ਮੀਂਹ ਦਾ ਜ਼ਿਆਦਾ ਪੈ ਗਿਆ ਸੀ, ਥੋੜ੍ਹੇ ਵਿਰਲੇ ਰਹਿ ਗਏ ਤੇ ਚਟਨੀ 'ਚ ਪਾਇਆ ਕਰਾਂਗੇ ਆਪਾਂ।
ਇਹਦੇ ਅਸੀਂ ਲਾਤੀ ਇਹ ਜਿਹੜੀ ਵਿਚਾਰੀ
ਪਹਿਲਾਂ ਇਰਾਦਾ ਇਹ ਮਿੱਟੀ ਵੀ ਇੱਧਰ ਨੂੰ ਲੈ ਜਾਈਏ ਨੀਵੇਂ ਤਾਂ, ਫਿਰ ਇਹ ਕਿ ਉੱਧਰ ਹੀ ਮਿੱਟੀ ਹੋਰ ਪਾ ਲਾਂਗੇ। ਆਹ ਵੀ ਸ਼ ਮੱਕੀ ਆਪਣੀ ਜਮਾਂ ਬਿਲਕੁਲ ਡਿੱਗ ਪਈ ਸੀ ਮੀਂਹ ਦੇ ਵਿੱਚ, ਤੇ ਇਹ ਮੇਰੇ ਕੋਲ ਆਈ ਸੀ ਛੱਲੀ ਕਿਸੇ ਤੋਂ, ਬਹੁਤ ਚੰਗਾ ਬੀਜ ਸੀਗਾ, ਪਰ ਇਹ ਖੜੀ ਹੋ ਗਈ ਦੁਬਾਰਾ। ਆਹ ਦੇਖੋ, ਤੇ ਆਹ ਸੁਹੰਜਣਾ, ਇਹਦੇ ਬਾਰੇ ਤਾਂ ਦੱਸਣ ਦੀ ਤੁਹਾਨੂੰ ਲੋੜ ਹੀ ਨਹੀਂ। ਤੇ ਇੱਧਰ ਆਹ ਵੀ ਬੀਜ ਮੈਂ ਲਿਆਇਆ ਸੀ ਫਾਜ਼ਿਲਕਾ ਦੀ ਸਾਈਡ ਤੋਂ ਗੰਨੇ ਦਾ, ਵੀਹ ਕੁ ਫੁੱਟ ਉੱਚਾ ਜਾਂਦਾ ਇਹ।
ਬਸ
ਇੱਕ ਹੀ ਗੰਨਾ ਬਚਿਆ ਸੀ, ਬਾਕੀ ਚੂਪ ਲਈ ਤੇ ਉਹਦੇ ਤੋਂ ਕਾਫੀ ਇਹਦੀਆਂ ਸੌਂਖਾਂ ਬਣ ਗਈਆਂ ਹੈਗੀਆਂ। ਆਵੇ ਚਾਰ ਕੁ ਤਾਂ ਗੰਨੇ ਬਣੇ ਪਏ ਆ ਤੇ ਥੱਲੇ ਵੀ ਸੌਂਖਾਂ ਨਵੀਆਂ ਆ, ਵੇਖੋ ਕੱਢੀ ਜਾਂਦਾ। ਤੇ ਆਹ ਆਪਣਾ ਅਮਰੂਦ ਆ ਗਿਆ, ਇਹ ਵੀ ਚੰਗੀ ਨਸਲ ਲੱਗਦੀ ਹੈ। ਆਹ ਬੂਟਾ ਚਾਚਾ ਕਾਹਦਾ ਹੋਊ, ਦੱਸ ਸਕਦਾ ਤੂੰ? ਮੈਂ ਨਾ ਇਹਦਾ ਬੀਜ ਸਿੱਟਿਆ ਸੀ ਤੇ ਮੈਨੂੰ ਇਹ ਆਲੂ ਬੁਖਾਰੇ ਦਾ ਲੱਗਦਾ ਯਾਰ, ਤੇ ਮੈਂ ਉੱਥੋਂ ਕੱਢ ਲਿਆ ਤੇ ਇੱਕ ਉਧਰ ਖੜਾ ਆਪਣਾ
ਨਹੀਂ, ਆ ਆ- ਆਲੂ ਬੁਖਾਰੇ ਦਿੱਤੇ ਸੀਗੇ ਮੈਨੂੰ ਖਾਣ ਨੂੰ ਕਿ ਕੀ
ਲਾਲ ਲਾਲ ਜੇ, ਉਹੀ ਆ ਮੈਨੂੰ ਸ਼ਾਇਦ ਲੱਗਦਾ।
ਇਹ ਇੱਥੇ ਨੱਪੇ ਸੀਗੇ ਮੈਂ।
ਇਹਦੀ ਜੜ ਟੁੱਟ ਗਈ ਸੀ, ਇਹ ਵੀ ਚੱਲ ਪਿਆ, ਪਰ ਮਿਹਨਤ ਥੋੜ੍ਹੀ ਜਿਹੀ ਕਰੀ ਤੋਂ।
ਉਹ ਉਹ- ਉੱਥੇ ਵੀ ਮੈਂ ਨੱਪੇ ਸੀਗੇ ਕਈ।
ਸਾਹਿਬ ਕੀੜੇ ਬਹੁਤ ਆ ਪੁੱਤ, ਪਾਸੇ ਹੋ ਜਾ। ਤੇ ਇੱਕ ਆਪਾਂ ਆਹ ਮਲੇਸ਼ੀਅਨ ਅਮਰੂਦ ਮੰਗਾਇਆ ਹੈਗਾ ਵੈਸਟ ਬੰਗਾਲ ਤੋਂ, ਆਹ ਵਾਲਾ ਬਿਲਕੁਲ ਇਹ ਹੋਊਗਾ ਗੁਲਾਬੀ ਰੰਗ ਦਾ ਵਿੱਚੋਂ, ਪਰਪਲ ਜਿਹਾ, ਹਾਂ ਪਰਪਲ ਗੁਲਾਬੀ ਜਿਹਾ। ਬਾਕੀ ਇਹ ਬੂਟਾ ਤਾਂ ਬਹੁਤ ਮਹਿੰਗਾ ਆਇਆ ਦੋਸਤੋ, ਐਡਾ ਕੁ ਬੂਟਾ ਹੀ ਪੰਜ ਸੌ ਦਾ ਭੇਜਿਆ ਉਹਨਾਂ ਨੇ। ਤੇ ਹੁਣ ਚੱਲੂ ਵੇਖੋ ਅਜੇ ਕਦੋਂ ਇਹ। ਤੇ ਇਹਦੀ ਮਿੱਟੀ ਵੀ ਬੜੀ ਵਧੀਆ ਸੀ, ਚੀਕਣੀ ਜਿਹੀ ਮਿੱਟੀ ਸੀ ਇਹਦੀ।
ਬਾਕੀ ਹੁਣ ਇੱਥੇ ਲਾਉਣੇ ਆਪਾਂ ਸਬਜ਼ੀ। ਸਾਰੇ ਛਿੱਟਾ ਦੇ ਦੇ, ਆਪਾਂ ਹੋਰ ਲਿਆਉਣੀ ਪੈਣੀ ਆ ਆਪਾਂ ਨੂੰ ਰੇੜੀ।
ਨਹੀਂ, ਆਹ ਬੂਟੀ ਜੀ ਪੱਟਣੀ ਆ ਕਿ ਰੱਖਣੀ ਆ?
ਇਹ ਕਿਉਂ ਪੱਟਣੀ ਹੈ? ਤਾਂ ਗੁਲਾਬੀ ਫੁੱਲਾਂ ਵਾਲੀ ਲਾਈ ਆ ਥਾਂ ਥਾਂ ਮੈਂ। ਇਹ ਹੁਣ ਆਪਾਂ ਰੇੜੀ ਲੈ ਕੇ
ਮੈਂ ਆ ਗਿਆ।
ਹੈਂ ਇੱਧਰ ਕੀੜੇ ਆ ਪੁੱਤ, ਕੀੜੇ ਚੜ ਜਾਣਗੇ। ਚਾਚਾ ਰੇਹ ਖਿਲਾਰ ਕੇ ਆ ਜਾਊਗਾ ਆਪੇ। ਹੂੰ
ਮੈਂ ਆ ਗਿਆ, ਬਸ ਆਉਣ ਜਾਣ ਹੀ ਕਰਨਾ।
ਆਪਾਂ ਚਾਚੇ ਦੇ ਨਾਲ ਹੀ ਜਾਵਾਂਗੇ ਫਿਰ ਹੁਣ। ਹਾਂ,
ਵੇਖ ਕੇ।
ਚੱਲ ਪਿੱਛੇ ਲਾਈਏ ਪੁੱਤ ਉੱਥੇ ਬੈਗ। ਚਾਚਾ ਉਧਰ ਖਿਲਾਰ ਦੂ, ਆਪਾਂ ਇੱਧਰ ਗੱਡੀ ਲਾ ਦਿੰਨੇ ਹਾਂ, ਠੀਕ ਹੈ? ਕੁਛ ਰੇ ਇੱਧਰ ਪਾ ਦਿੰਨੇ ਆਪਾਂ ਇਹਦੇ 'ਚ। ਚਲੋ ਰੋਕੋ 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 ਰੋਕੋ, ਡਿੱਗਣਾ ਪਈ ਤੂੰ, ਪਾਸੇ ਹੋ ਜਾ, ਕੀੜੇ ਆ ਇੱਧਰ। ਲੱਗ ਗਈ ਨਾਲ? ਹੂੰ ਦੂਰ ਲਾਉਣੀ ਆ ਮਾੜੀ?
ਮਾੜੀ ਦੂਰ ਨਹੀਂ ਦੋਨੀ। ਮਾੜੀ ਦੂਰ।
ਠੀਕ ਹੈ, ਚੰਗਾ, ਦੂਰ ਲਾ ਦੇ ਫਿਰ। ਚੰਗਾ,
ਮੈਂ ਤਾਂ ਤੋਤੇ ਨਹੀਂ।
ਬਸ ਹੋਰ ਨਹੀਂ ਲਾਉਣੀ ਪੁੱਤ, ਗਾਂਹ ਨਹੀਂ ਕਰਨੀ, ਇੱਥੇ ਹੀ ਲਾਵਾਂਗੇ। ਪੈ ਗਈ ਆਪਣੀ ਰੇ, ਉਹਦੇ 'ਚ ਫੇਰ ਪਾ ਦਾਂਗੇ ਹੁਣ ਲਿਆ ਕੇ। ਬਹੁਤ ਆ ਚਾਚਾ ਹਨਾ, ਬਾਹਲੀ ਨਾ ਕਿਤੇ ਮੱਚ ਵੀ ਨਾ ਜਾਵੇ ਜਿਹੜਾ ਕੋਈ ਬੀਜਾਂਗੇ।